ਲੈ ਮਿੱਤਰੋ, ਵੀਡੀਓ ਦੇਖਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਇੱਕ 2023 ਮਾਡਲ ਆਪਾਂ ਨੇ ਜੈਗਲਰ ਸੁਪਰ ਸੀਡਰ ਦਿੱਤਾ, ਬਾਈਆਂ ਨੂੰ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਜੀ?
ਆਪਣਾ ਧਰਮਕੋਟ ਦੇ ਨਾਲ ਚੌਧਰੀ ਵਾਲਾ ਪਿੰਡ ਹੈ, ਮੋਗਾ ਏਰੀਆ।
ਚੌਧਰੀ ਮੋਗਾ ਜ਼ਿਲ੍ਹਾ।
ਹਾਂਜੀ ਹਾਂਜੀ।
ਤੇ ਇਹ ਸੁਪਰ ਸੀਡਰ ਤੁਸੀਂ ਨੇ ਕਾਹਤੇ ਦੇਖਿਆ ਸੀ ਆਪਣਾ?
ਇਹ ਵੀਡੀਓ ਤੇ ਵੇਖਿਆ।
ਅੱਛਾ, ਵੀਡੀਓ ਦੇਖੀ ਸੀ।
ਹਾਂਜੀ।
ਕੱਲ ਦੇਖੀ ਸੀ?
ਹਾਂਜੀ, ਕੱਲ ਦੇਖੀ।
ਤੇ ਸੁਪਰ ਸੀਡਰ ਵੀਡੀਓ 'ਚ ਜਿਵੇਂ ਦੇਖਿਆ ਸੀ ਉਦਾਂ ਦੀ ਆ ਕਿਹੜਾ ਕੋਈ ਫਰਕ ਨਿਕਲਿਆ ਹੋਇਆ?
ਨਾ ਨਾ, ਬਹੁਤ ਵਧੀਆ ਯਾਰ, ਕੋਈ ਫਰਕ ਨਹੀਂ ਹੈ, ਜਿਵੇਂ ਦੇਖਿਆ ਉਵੇਂ ਹੀ।
ਉਵੇਂ ਹੀ ਆ?
ਹਾਂ।
ਤੇ ਸੋਨੂੰ ਕੋਈ ਮਤਲਬ ਕਿ ਚੱਲ ਵੀ ਹੋਰ ਵੀ ਕਿਤੇ ਟਰਾਈ ਕਰਕੇ ਆਏ ਸੀ ਰੇਟ?
ਟਰਾਈ ਬਹੁਤ ਹੀ ਕੀਤਾ ਪਰ ਨਹੀਂ।
ਨਹੀਂ?
ਨਹੀਂ।
ਤੁਸੀਂ ਆਪਦੇ ਏਰੀਏ 'ਚ ਵੀ ਕੀਤਾ, ਸਾਡੇ ਗਾਹਾਂ ਵੀ 50-60 ਕਿਲੋਮੀਟਰ ਮੰਨ ਲਓ।
ਹਾਂਜੀ, ਹਾਂਜੀ, ਹਾਂਜੀ। ਹਾਂ।
ਵੀ ਹੋਰ ਵੀ ਟਰਾਈ ਕੀਤੀ ਆ ਤੁਸੀਂ?
ਹਾਂ।
ਕੋਈ ਸੌਦਾ ਨਹੀਂ ਇਸੇ?
ਨਹੀਂ ਨਹੀਂ।
ਅੱਛਾ।
ਸਾਡਾ ਰੇਟ ਵੀ ਜਾਇਜ਼ ਲੱਗਾ ਯਾਰ।
ਰੇਟ ਵੀ ਤੁਹਾਡਾ ਜਾਇਜ਼ ਲੱਗਿਆ ਸਾਡਾ। ਤੇ ਹੋਰ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ, ਜੇ ਕੋਈ ਆਪਣੇ ਕੋਲ ਵਿਜ਼ਿਟ ਕਰਨਾ ਕਹਿਣਾ ਚਾਹੁੰਦਾ? ਆਪਣੇ ਕੋਲ ਉਧਰ ਸੁਪਰ ਸੀਡਰ ਦਿਖਾਏ ਨੇ ਤੁਹਾਨੂੰ ਮੈਂ 10 ਤੋਂ 12 ਆਪਣੇ ਕੋਲ ਸੁਪਰ ਸੀਡਰ, ਕਵੇਂ ਦੇ ਸੁਪਰ ਸੀਡਰ ਪਏ ਨੇ ਆਪਣੇ ਕੋਲ?
ਨਹੀਂ, ਸੁਪਰ ਸੀਡਰ ਬਹੁਤ ਵਧੀਆ ਪਏ ਨੇ।
ਤੇ ਬਾਕੀ ਤੁਹਾਡੇ ਹੁੰਦੇ ਹੁੰਦੇ ਸੌਦੇ ਆਪਣੇ ਕਾਇ ਹੋ ਗਏ, ਐ ਦੱਸੋ ਬਾਈ।
ਬਹੁਤ ਵਧੀਆ, ਮਿੰਟ ਲੱਗਾ ਸੌਦਾ ਹੋਣ ਲੱਗਿਆ।
ਮਿੰਟ ਬਾਈਆਂ ਨਾਲ ਬਾਕੀ ਆਪਣੇ ਮਿੰਟ 1 ਮਿੰਟ ਦੇ ਵਿੱਚ ਹੀ ਸੌਦਾ ਹੋ ਗਿਆ। ਬਾਕੀ ਬਾਈਆਂ ਦੇ ਆਪਣੇ ਹੁੰਦੇ ਹੁੰਦੇ ਵੀ ਤਿੰਨ ਸੌਦੇ ਹੋ ਚੁੱਕੇ ਨੇ ਆਪਣੇ ਨਾਲ। ਬਾਕੀ
ਆ ਬੈਠੇ ਬੈਠਾ ਹੁਣ ਵੀ 1 ਮਿੰਟ ਮਿੰਟ ਵੇਖ ਗਿਆ।
ਮਿੰਟੋ ਮਿੰਟ ਹੀ ਹੋਈ ਜਾਂਦੇ ਨੇ ਸੌਦੇ। ਤੇ ਕਿਸੇ ਨੇ ਵੀ ਕੋਈ ਵੀ ਸੁਪਰ ਸੀਡਰ ਲੈਣਾ, ਆਪਣਾ ਪਿੰਡ ਹੈਗਾ ਹੀਰੋਂ ਕਲਾਂ, ਜ਼ਿਲ੍ਹਾ ਹੈਗਾ ਮਾਨਸਾ। ਕਿਸੇ ਨੇ ਕੋਈ ਸੁਪਰ ਸੀਡਰ ਵੇਚਣਾ ਤਾਂ ਵੀ ਸਾਡੇ ਨਾਲ ਸੰਪਰਕ ਕਰ ਲਓ ਤੇ ਇਹਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਲਓ। ਧੰਨਵਾਦ ਜੀ।